ਜਿੰਨੀ ਰੈਲੀ 'ਚ ਬੰਦੇ ਉਹਨਾਂ ਦੇ ਨਹੀਂ ਆਏ ਨਾ, ਉਹ ਤੋਂ ਵੱਧ ਸਾਡਾ ਇਕੱਠ ਲਾਈਨੋਂ ਪਾਰ ਸੀਗਾ।
ਮੇਰਾ ਦਿੱਤਾ ਐਫੀਡੇਵਿਟ ਸਰਦਾਰ ਗੁਰਕੀਰਤ ਸਿੰਘ ਕੋਟਲੀ ਨੂੰ ਇੰਨਾ ਡਰਾਉਂਦਾ, ਇੰਨਾ ਡਰਾਉਂਦਾ ਔਰ ਇੰਨਾ ਖੌਫ ਖਾਂਦੇ ਨੇ ਮੇਰੇ ਐਫੀਡੇਵਿਟ ਨੂੰ, ਪਤਾ ਨਹੀਂ ਪਿਆਰ ਕਰਦੇ ਨੇ, ਇਹ ਵੀ ਨਹੀਂ ਪਤਾ। ਕਹਿੰਦੇ ਰਾਤ ਨੂੰ ਸੌਣ ਲੱਗੇ ਵੀ ਮੇਰਾ ਐਫੀਡੇਵਿਟ ਛਾਤੀ ਤੇ ਧਰ ਕੇ ਸੌਂਦੇ ਨੇ।
ਦੇਣਾ ਚਾਹੀਦਾ ਹੈ ਕਿ ਇੱਥੇ ਆਪਾਂ ਗੁਰੂ ਜੀ ਦਾ, ਤਰਨਪ੍ਰੀਤ ਸੋਹਨ ਜੀ ਦਾ ਆਪਾਂ, ਇਸ ਲਈ ਪਾਰਕ ਦੀ ਮੰਗ ਜ਼ਰੂਰੀ ਹੈ। ਜੀਪੀ ਜੀ ਜੀ ਨੂੰ ਆਪਾਂ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਈਏ ਤਾਂ ਕਿ ਅਸੀਂ ਆਪਣੇ ਮੰਗਾਂ ਪੂਰੀਆਂ ਕਰਵਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ੂਮ ਜੀਪੀ ਜੀ ਨੂੰ ਸੁਣਨ ਲਈ ਐਮਐਲਏ ਤਰਨਪ੍ਰੀਤ ਸਿੰਘ ਜੀ ਸੌਂਦ ਨੂੰ ਸਾਡੇ ਐਮਐਲਏ ਸਾਹਿਬ ਸਾਡੇ ਵਿਚਕਾਰ ਪਹੁੰ- ਆਮ ਆਦਮੀ ਪਾਰਟੀ।
ਲਾਈਨੋਂ ਪਾਰ ਐਡੇ ਵੱਡੇ ਵਿਸ਼ਾਲ ਇਕੱਠ ਨੂੰ ਸੰਬੋਧਨ ਕਰਦਿਆਂ ਮੈਨੂੰ ਤਹਿ ਦਿਲ ਦੀ ਗਹਿਰਾਈ ਤੋਂ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ ਮੇਰੇ ਨਾਲ ਖੜੇ ਸਾਡੇ ਆਮ ਆਦਮੀ ਪਾਰਟੀ ਦੇ ਮਿਊਨਿਸਪਲ ਕੌਂਸਲਰ ਤੇ ਪਾਰਟੀ ਦੇ ਬੜੇ ਕੱਦਾਵਰ ਨੇਤਾ ਸ਼੍ਰੀ ਸੁਨੀਲ ਕੁਮਾਰ ਜੀ ਨੀਟਾ ਜੀ, ਸਾਡੇ ਸਾਹਿਬ ਸਾਡੇ ਪਿੱਛੇ ਡਾਕਟਰ ਅਵਤਾਰ ਸਿੰਘ ਜੀ ਖੜੇ ਨੇ, ਸਾਡੇ ਸਤਿਕਾਰਯੋਗ ਅੰਕਲ ਦਰਸ਼ਨ ਸਿੰਘ ਜੀ ਖੜੇ ਨੇ। ਆਜ਼ਾਦ ਨਗਰ ਦਾ, ਰਾਜਸਥਾਨ ਕਲੋਨੀ ਦਾ, ਪ੍ਰੋਫੈਸਰ ਕਲੋਨੀ ਦਾ, ਇਹ ਇਲਾਕੇ ਇਹੀ ਜਿਹੇ ਇਲਾਕੇ ਨੇ ਜਿੱਥੇ ਹਜੇ ਬਹੁਤ ਜ਼ਿਆਦਾ ਡਿਵੈਲਪਮੈਂਟ ਦੇ ਕੰਮ ਹੋਣੇ ਬਾਕੀ ਨੇ। ਮੈਨੂੰ ਇਹ ਵੀ ਪਤਾ ਹੈ ਕਿ ਉਰੇ ਗਲੀਆਂ ਬਣਨ ਵਾਲੀਆਂ, ਸੀਵਰੇਜ ਪੈਣ ਵਾਲਾ, ਕਈ ਜਗ੍ਹਾ ਤੇ ਨਾਲੀਆਂ, ਰੋਡ ਨਾਲੀਆਂ ਬਣਨ ਵਾਲੀਆਂ, ਪਾਣੀ ਦੀ ਪਾਈਪ ਪੈਣ ਵਾਲੀ ਹੈ। ਪਰ ਮੈਂ ਤੁਹਾਨੂੰ ਅੱਜ ਇੱਕ ਗੱਲ ਹੋਰ ਦੱਸਦਾ, ਇਤਿਹਾਸ 'ਚ ਪਹਿਲੀ ਵਾਰ ਹੋਇਆ ਹੋਊ, ਐਮਸੀ ਸਾਹਿਬ ਖੜੇ ਨੇ, ਇਤਿਹਾਸ 'ਚ ਪਹਿਲੀ ਵਾਰ ਹੋਇਆ ਹੋਊ ਕਿ ਖੰਨੇ ਦੇ ਰਿਕਾਰਡ ਦੇ ਅੰਦਰ ਅਸੀਂ ਇਸ ਸਾਲ ਦੇ ਅੰਦਰ ਪੰਦਰਾਂ ਕਰੋੜ ਤੋਂ ਵੱਧ ਦੇ ਟੈਂਡਰ ਲਾਏ ਨੇ ਜੀ। ਅੱਜ ਤੱਕ ਕਦੇ ਪੰਜ ਕਰੋੜ ਤੋਂ ਵੱਧ ਦੇ ਨਹੀਂ ਸੀ ਲੱਗੇ, ਪੰਦਰਾਂ ਕਰੋੜ ਰੁਪਏ ਦੇ ਟੈਂਡਰ ਲਾਏ। ਔਰ ਜਿਹਦੇ 'ਚ ਮੈਨੂੰ ਸਭ ਤੋਂ ਵੱਧ ਦੱਸਦੇ ਹੋਏ ਮਾਣ ਮਹਿਸੂਸ ਹੁੰਦਾ ਹੈ ਕਿ ਲਾਈਨੋਂ ਪਾਰ ਇਲਾਕੇ ਦੇ ਕਿੰਨੇ ਦੇ ਲੱਗੇ? ਅੱਠ ਕਰੋੜ ਰੁਪਏ ਦੇ ਟੈਂਡਰ ਲਾਈਨੋਂ ਪਾਰ ਇਲਾਕੇ ਦੇ ਲੱਗੇ ਨੇ, ਅੱਠ ਕਰੋੜ ਰੁਪਏ ਦੇ। ਉਹ ਪਤਾ ਤੁਹਾਨੂੰ ਕਿਉਂ ਨਹੀਂ ਦਿਖਦੇ ਅਜੇ? ਕਿਉਂਕਿ ਵਿੱਚ ਚੋਣ ਜਾਬਤਾ ਲੱਗ ਗਿਆ। ਮੇਰਾ ਐਫੀਡੇਵਿਟ ਚੱਕੀ ਫਿਰਦੇ ਨੇ, ਜਿਹੜਾ ਮੈਂ ਐਫੀਡੇਵਿਟ ਦਿੱਤਾ ਸੀ।
ਮੇਰਾ ਦਿੱਤਾ ਐਫੀਡੇਵਿਟ ਸਰਦਾਰ ਗੁਰਕੀਰਤ ਸਿੰਘ ਕੋਟਲੀ ਨੂੰ ਇੰਨਾ ਡਰਾਉਂਦਾ, ਇੰਨਾ ਡਰਾਉਂਦਾ ਔਰ ਇੰਨਾ ਖੌਫ ਖਾਂਦੇ ਨੇ ਮੇਰੇ ਐਫੀਡੇਵਿਟ ਨੂੰ, ਪਤਾ ਨਹੀਂ ਪਿਆਰ ਕਰਦੇ ਨੇ, ਇਹ ਵੀ ਨਹੀਂ ਪਤਾ। ਕਹਿੰਦੇ ਰਾਤ ਨੂੰ ਸੌਣ ਲੱਗੇ ਵੀ ਮੇਰਾ ਐਫੀਡੇਵਿਟ ਛਾਤੀ ਤੇ ਧਰ ਕੇ ਸੌਂਦੇ ਨੇ। ਕਹਿੰਦੇ ਕੁਛ ਨਹੀਂ, ਐਫੀਡੇਵਿਟ ਮੇਰਾ, ਲੈਮੀਨੇਸ਼ਨ ਕਹਿੰਦੇ ਉਹ ਕਰਾਈ ਫਿਰਦੇ ਨੇ। ਉਹ ਮੈਂ ਪੁੱਛਣਾ ਚਾਹੁੰਦਾ ਸਰਦਾਰ ਗੁਰਕੀਰਤ ਸਿੰਘ ਕੋਟਲੀ ਜੀ ਨੂੰ, ਗੁਰਕੀਰਤ ਸਿੰਘ ਕੋਟਲੀ ਜੀ, ਮੈਨੂੰ ਜਿੱਤਿਆਂ ਨੂੰ ਹੋਏ ਨੇ ਦੋ ਸਾਲ, ਤੁਸੀਂ ਖੰਨੇ 'ਚ ਰਾਜ ਕਰਕੇ ਗਏ ਹੋ ਦਸ ਸਾਲ। ਮੈਂ ਦੋ ਸਾਲ ਪਹਿਲਾਂ ਇਲੈਕਸ਼ਨ ਲੜਨ ਸਮੇਂ ਐਫੀਡੇਵਿਟ ਦਿੱਤਾ ਸੀ ਔਰ ਜੋ ਜੋ ਗੱਲਾਂ ਮੈਂ ਐਫੀਡੇਵਿਟ ਤੇ ਲਿਖੀਆਂ ਸੀ, ਮੈਂ ਇੱਕ ਇੱਕ ਕਰਕੇ ਆਪਣੇ ਸਾਰੇ ਵਾਅਦੇ ਪੂਰੇ ਕਰਨ ਲੱਗਿਆ ਹੋਇਆ। ਮੇਰਾ ਐਫੀਡੇਵਿਟ ਛੱਡੋ, ਦਸ ਸਾਲ ਜਿਹੜਾ ਖੰਨੇ 'ਚ ਤੁਸੀਂ ਉਰੇ ਗੰਦ ਪਾ ਕੇ ਗਏ ਹੋ, ਉਰੇ ਨਜਾਇਜ਼ ਸ਼ਰਾਬ ਦੀਆਂ ਫੈਕਟਰੀਆਂ ਚਲਾ ਕੇ ਗਏ ਹੋ, ਉਰੇ ਟੈਂਡਰਾਂ 'ਚ ਘਪਲੇ ਕਰਕੇ ਗਏ ਹੋ, ਉਰੇ ਮਾਰਕੀਟ ਕਮੇਟੀ 'ਚ ਤੁਸੀਂ ਜੋ ਲੋਡਿੰਗ ਦੇ ਠੇਕਿਆਂ 'ਚ ਅੱਠ ਅੱਠ ਰੁਪਏ ਬੋਰੀਆਂ ਦੇ ਘਪਲੇ ਕਰਕੇ ਗਏ ਹੋ, ਜਿਹੜਾ ਐਫੀਡੇਵਿਟ ਤੁਸੀਂ ਉਹਦਾ ਦੋ, ਉਹਦਾ ਕੀ ਕੀਤਾ ਤੁਸੀਂ? ਮੇਰਾ ਐਫੀਡੇਵਿਟ ਚੱਕੀ ਫਿਰਦੇ ਹੋ ਤੁਸੀਂ। ਕਮਾਲ ਦੀ ਗੱਲ ਹੈ। ਮੈਨੂੰ ਅੱਜ ਵੀ ਯਾਦ ਹੈ, ਤੁਸੀਂ ਭੁੱਲਿਓ ਨਾ, ਜਦੋਂ ਕਾਂਗਰਸ ਦੀ ਸਰਕਾਰ ਸੀ, ਧਿਆਨ ਨਾਲ ਨੋਟ ਕਰ ਲਿਓ, ਜਦੋਂ ਕਾਂਗਰਸ ਦੀ ਸਰਕਾਰ ਸੀ ਉਸ ਸਮੇਂ, ਗੌਰ ਨਾਲ ਸੁਣਿਓ, ਜੀਪੀ ਸਾਹਿਬ ਪਹੁੰਚ ਚੁੱਕੇ ਨੇ ਸਾਡੇ ਵਿੱਚ, ਜ਼ੋਰਦਾਰ ਤਾੜੀਆਂ। ਮੈਂਬਰ ਪਾਰਲੀਮੈਂਟ ਦੇ ਕੈਂਡੀਡੇਟ ਗੁਰਪ੍ਰੀਤ ਸਿੰਘ ਜੀਪੀ ਜੀ ਦਾ ਭਰਵਾਂ ਸਵਾਗਤ ਕਰੀਏ, ਜ਼ੋਰਦਾਰ ਤਾੜੀਆਂ ਜੀ। ਔਰ ਉਹਨਾਂ ਦੇ ਨਾਲ ਨੇ ਲੋਕ ਸਭਾ ਫਤਿਹਗੜ੍ਹ ਸਾਹਿਬ ਦੇ ਆਮ ਆਦਮੀ ਪਾਰਟੀ ਦੇ ਇੰਚਾਰਜ, ਚੇਅਰਮੈਨ ਜੈਨਕੋ ਪੰਜਾਬ ਸਰਦਾਰ ਨਵਜੋਤ ਸਿੰਘ ਜੀ ਜਰਗ। ਔਰ ਜੀ ਆਇਆਂ ਨੂੰ welcome. ਅੱਜ ਦੀ ਇਸ ਠਾਠਾ ਮਾਰਦੇ ਇਕੱਠ ਦੀ ਮੀਟਿੰਗ ਦੇ ਵਿੱਚ ਤੁਸੀਂ ਪਹੁੰਚੇ ਹੋ, ਅਸੀਂ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦੇ ਹਾਂ ਤੁਹਾਡਾ। ਜੀ ਆਇਆਂ ਨੂੰ welcome. ਇਸ ਇਲਾਕੇ ਦੇ ਜਿੰਦਾਬਾਦ। ਮੈਂ ਕਿਉਂਕਿ ਹੁਣ ਇਸ ਤੋਂ ਬਾਅਦ ਤੋਂ ਜੀਪੀ ਸਾਹਿਬ ਨੇ ਬੋਲਣਾ, ਮੈਂ ਬਸ ਇੱਕੇ ਮਿੰਟ ਹੋਰ ਲੈਣਾ, ਇੱਕ ਮਿੰਟ। ਭੁੱਲ ਕਾਂਗਰਸੀਆਂ ਨੇ ਉਰੇ ਕੂੜੇ ਦੇ ਢੇਰ ਲਾ ਕੇ ਡੰਪ ਬਣਾਏ ਹੋਏ ਸੀ। ਅਮਲੋਹ ਰੋਡ ਦੇ ਉੱਤੇ ਸੌਆਂ ਦੇ ਹਿਸਾਬ ਨਾਲ ਗਊਆਂ ਫਿਰਦੀਆਂ ਹੁੰਦੀਆਂ ਸੀ, ਸਾਨ੍ਹ ਫਿਰਦੇ ਹੁੰਦੇ ਸੀ ਬੇਸਹਾਰਾ। ਅੱਜ ਕਿਤੇ ਦੇਖ ਕੇ ਦੱਸੋ, ਲੱਭਦੇ ਨੇ? ਦਿਲ ਤੋਂ, ਸੱਚੇ ਦਿਲ ਤੋਂ ਹੱਥ ਰੱਖ ਕੇ ਇੱਕ ਜੂਨ ਦਿਨ ਸ਼ਨੀਵਾਰ, ਚਾਰ ਦਿਨ ਰਹਿ ਗਏ ਜੀ, ਜਿਹੜੇ ਜਿਹੜੇ ਇੱਕ ਜੂਨ ਦਿਨ ਸ਼ਨੀਵਾਰ ਨੂੰ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਜੀ ਨੂੰ ਝਾੜੂ ਦੇ ਉੱਤੇ ਬਟਨ ਨੰਬਰ ਤਿੰਨ ਨੂੰ ਦੱਬ ਕੇ ਵੋਟਾਂ ਪਾ ਕੇ ਆਣਗੇ, ਹੱਥ ਖੜਾ ਕਰੋ ਜੀ। ਕਿਆ ਬਾਤ ਹੈ ਜੀ, ਜਿੰਦਾਬਾਦ।
ਜਿੰਦਾਬਾਦ। ਸਾਡੇ ਇਸ ਇਲਾਕੇ ਦੇ ਵਿੱਚ ਜਿੰਮ ਦਾ ਸਮਾਨ ਆਇਆ ਪਿਆ। ਆਉਣ ਵਾਲੀ ਪੰਜ ਜੂਨ ਤੋਂ ਬਾਅਦ ਬਹੁਤ ਜਲਦੀ ਤੁਹਾਨੂੰ ਇਸ ਏਰੀਏ ਦੇ ਵਿੱਚ ਅਸੀਂ ਟੌਪ ਕੁਆਲਿਟੀ ਦਾ ਇੱਕ ਜਿੰਮ ਬਣਾ ਕੇ ਦੇ ਰਹੇ ਹਾਂ। ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੋ ਇਸ ਏਰੀਏ ਨਾਲ ਸੰਬੰਧ ਰੱਖਦੇ ਹੈ, ਲਾਈਨੋਂ ਪਾਰ ਆਈ ਸਾਰੀ ਸਮੁੱਚੀ ਟੀਮ ਆਮ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਸਾਹਿਬਾਨ, ਮੈਂ ਨਾਂ ਦੇ ਚੱਕਰ ਨਹੀਂ ਪਾਉਂਗਾ, ਜਿਹੜੇ ਅੱਜ ਇੱਥੇ ਪਹੁੰਚੇ ਆ, ਉਹਨਾਂ ਦਾ ਹਰ ਕਦਮ ਸਾਡੇ ਦੋਨੋਂ ਭਰਾਵਾਂ ਦੇ, ਜਰਗ ਸਾਹਿਬ ਦੇ, ਐਮਐਲਏ ਸਾਹਿਬ ਦੇ, ਮੇਰੇ ਜਿੰਨੇ ਸਾਡੇ ਸਟੇਜ ਤੇ ਖੜੇ ਨੇ, ਸਾਡੇ ਸਿਰ ਮੱਥੇ, ਤੁਹਾਡਾ ਹਰ ਕਦਮ ਸਾਡੇ ਸਿਰ ਮੱਥੇ ਹੈ। ਤੁਸੀਂ ਅੱਜ ਜਿਹੜਾ ਇਕੱਠ ਕੀਤਾ, ਉਹ ਵਾਕਈ ਬਹੁਤ ਮੇਰੇ ਮਨ ਨੂੰ ਬਹੁਤ ਤਸੱਲੀ ਹੋਈ ਹੈ, ਕਿਉਂਕਿ ਸਾਡੇ ਭਰਾ ਨੇ, ਸੋਹਣ ਸਾਹਿਬ ਨੇ ਤੇ ਸਾਡੇ ਜਿੰਨੇ ਕੌਂਸਲਰ ਨੇ, ਇਹਨਾਂ ਦੀ ਟੀਮ ਨੇ ਜਿਹੜੇ ਕੰਮ ਕੀਤੇ ਹੈ ਜਾਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਦੋ ਸਾਲ ਦੇ ਵਿੱਚ ਕੰਮ ਕੀਤੇ ਹੈ, ਤੁਸੀਂ ਉਹਨਾਂ ਦਾ ਜਿਹੜਾ ਚਾਅ ਕੀਤਾ, welcome ਕੀਤਾ। ਮੈਂ ਹਮੇਸ਼ਾ ਹੀ ਸਾਡੀ ਪਾਰਟੀ, ਸਾਡੇ ਮੁੱਖ ਮੰਤਰੀ ਸਾਹਿਬ ਤੇ ਐਮਐਲਏ ਸਾਹਿਬ ਤੇ ਮੈਂ, ਸਾਡੀ ਸਮੁੱਚੀ ਟੀਮ, ਅਸੀਂ ਰਿਣੀ ਰਵਾਂਗੇ।
ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ, ਸਰਦਾਰ ਗੁਰਪ੍ਰੀਤ ਸਿੰਘ ਜੀਪੀ ਜਿੰਦਾਬਾਦ, ਸਰਦਾਰ ਤਰਨਪ੍ਰੀਤ ਸਿੰਘ ਸੋਹਣ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਤਰਨਪ੍ਰੀਤ ਸਿੰਘ ਜਿੰਦਾਬਾਦ, ਸਰਦਾਰ ਤਰਨਪ੍ਰੀਤ ਸਿੰਘ, ਇਨਕਲਾਬ।
ਲਿਆ। ਅੱਜ ਮੈਂ ਦਿਲ ਦੀ ਗਹਿਰਾਈਆਂ ਦਿਲ ਦੀ ਗਹਿਰਾਈਆਂ ਤੋਂ, ਜਿੰਨੀ ਰੈਲੀ 'ਚ ਬੰਦੇ ਉਹਨਾਂ ਦੇ ਨਹੀਂ ਆਏ ਨਾ, ਉਹ ਤੋਂ ਵੱਧ ਸਾਡਾ ਇਕੱਠ ਲਾਈਨੋਂ ਪਾਰ ਸੀਗਾ। ਅੱਜ ਬਹੁਤ ਵਧੀਆ ਇਕੱਠ।
ਅੱਛਾ, ਐਮਐਲਏ ਸਾਹਿਬ ਵਾਸਤੇ ਕੀ ਕਹਿਣਾ ਚਾਹੁੰਦੇ ਹੋ ਕਿ ਦਿਨ ਰਾਤ ਇੱਕ ਕਰ ਰਹੇ ਨੇ?
ਐਮਐਲਏ ਸਾਹਿਬ ਦਾ ਬਹੁਤ ਜ਼ਿਆਦਾ ਦਿਲ ਦੀ ਗਹਿਰਾਈਆਂ ਸਾਰਾ ਧੰਨਵਾਦ ਕਰਦਾ। ਜਿੰਨੇ ਵੀ ਸਾਰੇ ਇਹਨਾਂ ਦੇ ਸਮੁੱਚੀ ਟੀਮ, ਸਾਡੇ ਕੌਂਸਲ ਸਾਹਿਬ ਜਿਨ੍ਹਾਂ ਨੇ ਬਣਨਾ, ਉਹਨਾਂ ਦਾ ਵੀ ਧੰਨਵਾਦ, ਜਿਨ੍ਹਾਂ ਦੀ ਟੀਮ ਨਾਲ ਆਉਣ ਵਾਲੇ ਟਾਈਮ 'ਚ ਬਣਨਾ ਤੇ ਜਿਨ੍ਹਾਂ ਨੇ ਜਿਹੜੇ ਕੰਮ ਕਰ ਰਹੇ ਆ। ਪਰਮਾਤਮਾ ਸੁੱਖ ਰੱਖੇ ਸਾਡੇ ਐਮਐਲਏ ਸਾਹਿਬ ਨੂੰ, ਜਿਹੜੇ ਦਿਨ ਰਾਤ ਮਿਹਨਤ ਕਰਦੇ, ਤੇ ਆਉਣ ਵਾਲੇ ਟਾਈਮ 'ਚ ਪਰਮਾਤਮਾ ਸੁੱਖ ਰੱਖੇ ਤੇ ਵੀ ਬਹੁਤ ਵਧੀਆ ਤਾਕਤਾਂ ਮਿਲਣ।
ਆ
ਆ ਨੀਟੇ ਵੀਰੇ, ਹੱਥ ਪਰੇ ਕਰੀ ਮਾੜਿਆ, ਫੋਟੋ ਖਿੱਚ ਲੈਣ ਦੇ।
ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਉਰੇ ਇਕੱਠ ਕੀਤਾ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਲਾਈਨੋਂ ਪਾਰ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਹੜੇ ਇੰਨੇ ਗਰਮੀ ਦੇ ਵਿੱਚ ਆ ਕੇ ਸਾਡਾ ਹੌਸਲਾ ਵਧਾਇਆ, ਸਾਡਾ ਮਾਣ ਵਧਾਇਆ, ਤੇ ਉਹਨਾਂ ਦਾ ਮੈਂ ਬਹੁਤ ਧੰਨਵਾਦੀ ਹਾਂ। ਲਾਈਨੋਂ ਪਾਰ ਦੇ ਇਲਾਕੇ ਵੱਲੋਂ ਮੈਂ ਐਮ ਸਾਡੇ ਆਉਣ ਵਾਲੇ ਐਮਪੀ ਜੀਪੀ ਜੀ ਨੂੰ ਇਹ ਆਸ਼ਵਾਸਨ ਦਿਵਾਉਣਾ ਕਿ ਅਸੀਂ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਵਾਂਗੇ। ਧੰਨਵਾਦ।